ਹਰ ਜਗ੍ਹਾ ਤੇ ਮਾਫੀਆਂ ਮੰਗਾ ਕੇ ਵੀ ਦੁਬਾਰਾ ਦੁਬਾਰਾ ਮੈਨੂੰ ਟਾਰਗੇਟ ਕਰਨ ਦੇ ਆ, ਪਰ ਮੈਨੂੰ ਇਹ ਚੀਜ਼ ਦਾ ਨਹੀਂ ਪਤਾ ਕਿਉਂ ਕਰਦੇ ਪਏ ਆ। ਮੈਂ ਆਹ ਚੀਜ਼ਾਂ ਤੋਂ ਮਾਫੀ ਵੀ ਮੰਗ ਰਹੀ ਆ, ਪਰ ਆਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ ਕਿ ਤੁਸੀਂ ਹੁਣ ਇੱਕ ਕੁੜੀ ਨੂੰ ਜੇ ਹੋ ਗਿਆ, ਮੈਨੂੰ ਇਹ ਨਹੀਂ ਪਤਾ ਕਿ ਉਹ ਉਹ ਚਲੋ ਜੋ ਜਿੱਦਾਂ ਬੰਦਾ ਕਰਦਾ, ਅਲੱਗ ਬੰਦੇ ਨੂੰ, ਹਰ ਇੱਕ ਬੰਦੇ ਨੂੰ ਹਰ ਇੱਕ ਬੰਦੇ ਨੂੰ ਅਲੱਗ-ਅਲੱਗ ਤਰੀਕੇ ਨਾਲ ਸਮਝਾਇਆ ਜਾ ਸਕਦਾ। ਪਰ ਮੈਂ ਜਿੱਦਾਂ ਇਹਨਾਂ ਨੇ ਮੈਨੂੰ ਸਮਝਾਇਆ, ਪਰ ਮੈਂ ਉਹ ਤਰੀਕੇ ਨਾਲ ਸਮਝ ਗਈ ਸੀ, ਪਰ ਮੈਂ ਹੁਣ ਉਹੋ ਜਿਹੀ ਕੋਈ ਵੀਡੀਓ ਪੋਸਟ ਵੀ ਨਹੀਂ ਕੀਤੀ ਜਿਸ ਹਿਸਾਬ ਨਾਲ ਇਹ ਮੈਨੂੰ ਟਾਰਗੇਟ ਕਰਦੇ ਪਏ ਆ।
ਦੀਪਿਕਾ, ਘਰ ਦੇ ਵਿੱਚ ਕੌਣ ਕੌਣ ਹੈ ਪਰਿਵਾਰ ਦੇ ਵਿੱਚ?
ਮੇਰੇ ਦਾਦੀ ਮੰਮਾ ਹੈ, ਫਾਦਰ ਸਾਹਿਬ ਹੈ, ਮੇਰੇ ਬ੍ਰਦਰ ਹੈ, ਤਾਇਆ ਜੀ ਹੈ, ਤਾਈ ਜੀ ਹੈਗੇ ਆ, ਬਸ ਫੈਮਿਲੀ ਹੈ।
ਸੋ ਘਰ ਦੇ ਵਿੱਚ ਇਹ ਗੱਲ ਪਤਾ ਲੱਗੀ ਹੈ, ਇਸ ਤੋਂ ਪਹਿਲਾਂ ਅੰਮ੍ਰਿਤਪਾਲ ਮਹਿਰੋਂ ਤੁਹਾਨੂੰ ਮਿਲ ਕੇ ਗਏ ਸੀ, ਤੁਸੀਂ ਮਿਲਣ ਪਹੁੰਚੇ ਸੀ, ਉਹ ਤੁਹਾਨੂੰ ਮਿਲਣ ਆਏ?
ਉਹ ਨਹੀਂ ਸਾਨੂੰ ਮਿਲਣ ਆਏ। ਉਹਨਾਂ ਨੇ ਇਹ ਵੀ ਨਹੀਂ ਕਿਹਾ ਕਿ ਮੈਂ ਅੰਮ੍ਰਿਤਪਾਲ ਮਹਿਰੋਂ ਹੈਗਾ ਬੋਲਦਾ ਪਿਆ। ਉਹਨਾਂ ਨੇ ਪ੍ਰਮੋਸ਼ਨ ਦੇ ਬਹਾਨੇ ਸਾਨੂੰ ਸੱਦਿਆ ਸੀ। ਜੇ ਉਹਨਾਂ ਨੇ ਪਿਆਰ ਨਾਲ ਪਹਿਲਾਂ ਹੀ ਸੱਦ ਦਿੱਤਾ ਦਿੱਤਾ ਜਾਂਦਾ ਨਾ ਕਿ ਮੈਂ ਬੇਟਾ ਤੁਸੀਂ ਐਦਾਂ ਦੇ ਕੰਮ ਨਾ ਕਰਿਆ ਕਰੋ, ਪਰ ਇਹਨਾਂ ਨੇ ਧਮਕੀ ਦੇ ਨਾਲ ਸਾਨੂੰ ਐਦਾਂ ਟਾਰਗੇਟ ਕੀਤਾ ਕਿ ਤੁਸੀਂ ਤੁਸੀਂ ਐਦਾਂ ਪਾਉਂਦੇ ਪਏ ਹੋ। ਸਾਨੂੰ ਉੱਥੇ ਪ੍ਰਮੋਸ਼ਨ ਦੇ ਬਹਾਨੇ ਮਤਲਬ ਗਲਤੀ ਮਤਲਬ ਕਿ ਬੜੇ ਉਸ ਤਰੀਕੇ ਨਾਲ ਬੁਲਾਇਆ ਕਿ ਤੁਸੀਂ ਮੋਗੇ ਆ ਜਾਓ, ਫਿਰ ਕਹਿੰਦੇ ਤੁਸੀਂ ਅੰਮ੍ਰਿਤਸਰ ਆ ਜਾਓ, ਚੀਤੇ ਕਲਾਂ ਪਿੰਡ, ਉੱਥੇ ਆਪਾਂ ਫੋਨ ਸੇਲ ਕਰਨੇ ਆ। ਐਦਾਂ ਇਹਨਾਂ ਨੇ ਦੋ ਹਜ਼ਾਰ ਰੁਪਇਆ ਵੀ ਮੇਰੇ ਅਕਾਊਂਟ ਦੇ ਵਿੱਚ ਪਾ ਦਿੱਤਾ ਤੇ ਆਪਾਂ ਚਲੇ ਗਏ। ਤੇ ਇਹਨਾਂ ਨੇ ਇਹ ਨਹੀਂ ਪਤਾ, ਬਸ ਦੋ ਹਜ਼ਾਰ ਰੁਪਇਆ ਪਾਇਆ ਸੀ, ਜਿਸ ਜਿਸ ਕਰਕੇ ਇਹਨਾਂ ਨੇ ਉੱਥੇ ਗਏ ਸੀ।
ਕਿਹੜੇ ਅਕਾਊਂਟ ਤੋਂ ਪਾਇਆ ਸੀ?
ਸਾਨੂੰ ਕਾਰ ਚੋਂ ਕੱਢਿਆ ਇਹਨਾਂ ਨੇ, ਕਾਰ ਅੱਗੇ ਲਗਾ ਦਿੱਤੀ, ਡੱਕ ਦਿੱਤਾ। ਕਾਰ ਚੋਂ ਕੱਢ ਕੇ ਜ਼ਬਰਦਸਤੀ ਚਾਬੀ ਫੜ ਲਈ ਕਾਰ ਦੀ, ਫੋਨ ਵੀ ਫੜ ਲਏ ਸਾਡੇ ਕੋਲੋਂ, ਤੇ ਫੋਨ ਇਹਨਾਂ ਨੇ ਕੀ ਨਾਮ ਉਹਦਾ ਉਹ ਫੋਨ ਦੇ ਵਿੱਚੋਂ ਸਾਰੀ ਡਿਟੇਲ ਡਿਲੀਟ ਕਰ ਦਿੱਤੀ ਜੋ ਇਹਨਾਂ ਨੇ ਮੈਨੂੰ ਭੇਜਿਆ ਸੀ, ਸਕਰੀਨਸ਼ਾਟ ਡਿਲੀਟ ਕਰ ਦਿੱਤੇ। ਤੇ ਇਹਨਾਂ ਤੋਂ ਆਪਾਂ ਉਦਣ ਵੀ ਮਾਫੀ ਮੰਗੀ, ਉਸੇ ਦਿਨ ਕਹਿੰਦੇ ਹੁਣ ਤਾਂ ਤੁਸੀਂ ਮਾਫੀ ਮੰਗੋਗੇ ਹੀ। ਤੇ ਇਹਨਾਂ ਨੇ ਉੱਥੇ ਆਪਣੀ ਕਿਰਪਾਨ ਰੱਖ ਕੇ ਪਿੱਛੇ ਇਹਨਾਂ ਨੇ ਬੜਾ ਸਾਨੂੰ ਡਰਾਇਆ ਧਮਕਾਇਆ। ਮੇਰੇ ਨਾਲ ਜਿਹੜੇ ਬੰਦੇ ਸੀ ਉਹ ਵੀ ਡਰ ਗਏ। ਤੇ ਬਾਕੀ ਮੈਂ ਆਪਣੀ ਫੈਮਿਲੀ ਦੇ ਮੇਰੇ ਫੋਨ ਆਉਂਦੇ ਹੀ ਉਹ ਨਹੀਂ ਚੁੱਕਣ ਦਿੱਤੇ ਇਹਨਾਂ ਨੇ। ਜੋ ਹਾਦਸਾ ਹੁਣ ਹੋਇਆ ਮੇਰੇ ਨਾਲ ਵੀ ਉਹ ਹੋ ਚੁੱਕਿਆ ਪਹਿਲਾਂ।
ਪੁਲਿਸ ਪੁਲਿਸ ਨਾਲ ਰਾਬਤਾ ਕੀਤਾ ਸੀ ਉਦੋਂ ਜਾਂ ਹੁਣ? ਅੱਜ ਵੀ ਇੰਨੀ ਗੱਲ ਆਖੀ ਗਈ ਹੈ ਕਿ ਪਾਰਕਿੰਗ ਹਰ ਸ਼ਹਿਰ 'ਚ ਹੈ।
ਹਾਂਜੀ, ਮੈਂ ਆਹ ਚੀਜ਼ ਨਹੀਂ ਪਹਿਲਾਂ, ਇਹ ਤਾਂ ਮੈਨੂੰ ਹੁਣ ਧਮਕੀ ਮਿਲੀ ਹੈ ਨਾ, ਇਹ ਪਹਿਲਾਂ ਪਹਿਲਾਂ ਟਾਰਗੇਟ ਇਹਨਾਂ ਨੇ ਮੈਨੂੰ ਕੀਤਾ ਸੀਗਾ ਜਦੋਂ ਇਹਨਾਂ ਨੇ ਮੈਨੂੰ ਧੋਖੇ ਨਾਲ ਬੁਲਾਇਆ ਸੀ ਨਾ ਉੱਥੇ ਕਿ ਤੁਸੀਂ ਇੱਥੇ ਆ ਜਾਓ, ਐਦਾਂ ਮਤਲਬ ਕਿ ਪ੍ਰਮੋਸ਼ਨ ਕਰਨੀ ਹੈ। ਤੇ ਆਪਾਂ ਉਹ ਉਸ ਚੀਜ਼ ਤੋਂ ਬਾਅਦ ਮੈਂ ਪੁਲਿਸ ਕੋਲ ਗਈ ਸੀ, ਪਰ ਕਿਸੇ ਨੇ ਮੇਰੀ ਗੱਲ ਨਹੀਂ ਸੁਣੀ ਸੀ। ਜੇ ਉਸ ਦਿਨ ਹੀ ਮੈਨੂੰ ਕੁਝ ਹੋ ਜਾਂਦਾ, ਫਿਰ ਬਾਅਦ ਚੋਂ ਸਾਰੇ ਜਾਣਿਆਂ ਨੇ ਕਹਿਣਾ ਸੀ ਕਿ ਕੁੜੀ ਮਰ ਗਈ, ਕੁੜੀ ਮਰ ਗਈ। ਤੇ ਹੁਣ ਕੋਈ ਸੁਣਦਾ ਨਹੀਂ ਪਿਆ ਸਾਡੀ ਕਿ ਅਸੀਂ ਅਸੀਂ ਆਹ ਚੀਜ਼ਾਂ ਚੋਂ ਮੈਂ ਕੱਢ ਦਿੱਤਾ ਹੋਇਆ। ਜੋ ਉਹਨਾਂ ਨੇ ਜੋ ਉਹਨਾਂ ਨੇ ਮਹਿਰੋਂ ਸਾਹਿਬ ਨੇ ਕਿਹਾ ਸੀ ਕਿ ਆਪਾਂ ਡਬਲ ਮੀਨਿੰਗ ਵੀਡੀਓ ਨਹੀਂ ਪਾਣੀ, ਲੋਕਾਂ ਨੂੰ ਨਹੀਂ ਪਸੰਦ, ਆਪਾਂ ਉਹ ਚੀਜ਼ ਬੰਦ ਕਰ ਦਿੱਤੀ ਹੋਈ ਹੈ। ਪਰ ਇਹ ਫੇਰ ਦੁਬਾਰਾ ਸਾਨੂੰ ਟਾਰਗੇਟ ਕਰਨ ਦੇ ਕਿ ਕਿਉਂ ਦੁਬਾਰਾ ਇਹ ਕਹਿੰਦੇ ਕਿ ਤੁਸੀਂ ਐਦਾਂ ਮਤਲਬ ਕਿ ਤੁਹਾਡੀ ਲਾਸ਼ ਨਹੀਂ ਲੱਭਣੀ, ਤੁਹਾਡੇ ਇਹ ਨਹੀਂ ਹੋਣਾ। ਆਪਾਂ ਕੰਟੈਂਟ ਹੀ ਸਾਰਾ ਚੇਂਜ ਕਰ ਲਿੱਤਾ ਹੈ। ਜਾਂ ਤੇ ਮੇਰੇ ਪੋਸਟ 'ਤੇ ਜਾ ਕੇ ਵੇਖੋ ਨਾ ਕਿ ਉਹ ਚੀਜ਼ ਹੋਵੇ, ਜਾਂ ਫਿਰ ਲੋਕੀ ਆਪ ਹੀ ਐਡਿਟ ਕਰ ਕਰਕੇ ਵੀਡੀਓ ਡਾਊਨਲੋਡ ਕਰ ਕਰਕੇ ਆਪਣੀ ਰੀਚ ਵਧਾਈ ਜਾਣਗੇ, ਪਾਈ ਜਾਣਗੇ। ਉਹ ਤੇ ਮੇਰਾ ਕਸੂਰ ਨਹੀਂ ਨਾ ਹੈਗਾ। ਜਾਂ ਤੇ ਮੇਰੀ ਆਈਡੀ ਤੇ ਹੋਵੇ ਨਾ ਕੋਈ ਪੋਸਟ ਉਹੋ ਜੀ, ਮੇਰੀ ਆਈਡੀ ਤੇ ਕੋਈ ਡਬਲ ਮੀਨਿੰਗ ਪੋਸਟ ਹੀ ਨਹੀਂ ਹੈਗੀ ਜੋ ਲੋਕਾਂ ਦੇ ਵਿੱਚ ਮੈਨੂੰ ਬਦਨਾਮ ਕਰਨ ਦੇ ਆ ਕਿ ਤੁਸੀਂ ਐਦਾਂ ਕਰਦੇ, ਤੁਸੀਂ ਐਦਾਂ ਕਰਦੇ।
ਅੰਮ੍ਰਿਤਪਾਲ ਮਹਿਰੋਂ ਦਾ ਬਿਆਨ ਜਿਹੜਾ ਸੁਣਿਆ ਅੱਜ ਅੱਜ ਉਹਨਾਂ ਨੇ ਬਿਆਨ ਇੱਕ ਸੋਸ਼ਲ ਮੀਡੀਆ ਤੇ ਪਾਇਆ, ਉਸ ਤੋਂ ਬਾਅਦ ਅ, ਜਿਹੜਾ ਜ਼ਿਕਰ ਹੋਇਆ ਹਰੇਕ ਇਨਫਲੂਐਂਸਰ ਦਾ ਕਿ ਜਿਹੜਾ ਡਬਲ ਮੀਨਿੰਗ ਕੰਮ ਕਰਦਾ ਹੈ ਜਾਂ ਗੱਲ ਕਰਦਾ ਹੈ, ਸੋ ਉਸ ਨੂੰ ਨਹੀਂ ਬਖਸ਼ਿਆ ਜਾਏਗਾ। ਤੁਹਾਡਾ ਸਫ਼ਰ ਕਿਵੇਂ ਸ਼ੁਰੂ ਹੋਇਆ ਸੋਸ਼ਲ ਮੀਡੀਆ ਤੱਕ? ਘਰ ਦੇ ਹਾਲਾਤ ਕਿਹੋ ਜਿਹੇ ਨੇ? ਇਸ ਤੋਂ ਪਹਿਲਾਂ ਕੀ ਕਰਦੇ ਰਹੇ?
ਪਹਿਲਾਂ ਤੇ ਅਹ, ਮੈਂ ਸਟੱਡੀ ਕਰਦੇ ਸੀ ਆਪਾਂ, ਸਟੱਡੀ ਵੀ ਬੜੀ ਮੁਸ਼ਕਲ ਕੀਤੀ ਆਪਾਂ। ਫਿਰ ਮੈਂ ਕੰਮ ਕਰਦੀ ਸੀ ਦੁਕਾਨਾਂ ਤੇ, ਕਿ ਮੇਰੇ ਫੈਮਿਲੀ 'ਚੋਂ ਜਿੱਥੇ ਆਪਾਂ ਰਹਿੰਦੇ ਹਾਂ ਉੱਥੇ ਵੀ ਸਾਰਿਆਂ ਨੂੰ ਪਤਾ ਹੈਗਾ ਕਿ ਪਹਿਲਾਂ ਮੈਂ ਜੋਬ ਕਰਦੀ ਸੀ, ਬਾਰਾਂ ਘੰਟੇ ਮੈਂ ਜੋਬ ਕਰਦੀ ਸੀ ਕਿ ਮੈਂ ਪੱਚੀ ਸੌ ਕਮਾਉਂਦੀ ਸੀ। ਇੰਨੀ ਇੰਨੀ ਸਟਰਗਲ ਦੇ ਬਾਅਦ ਵੀ ਇਹ ਲੋਕੀ ਸਮਝਣਗੇ ਕਿ ਇਹ ਝੂਠ ਬੋਲਦੀ ਹੈ, ਐਦਾਂ ਬੋਲਦੀ ਹੈ, ਪਰ ਕਿਸੇ ਦੇ ਨਾਲ ਜੋ ਬੀਤੀ ਹੋਵੇ ਨਾ, ਉਹ ਉਹਨੂੰ ਪਤਾ ਹੁੰਦਾ ਹੈ। ਪਰ ਆਪਾਂ ਉਸ ਤੋਂ ਬਾਅਦ ਮੈਂ ਵੀਡੀਓ ਪਾਉਂਦੀ ਹੁੰਦੀ ਸੀ ਹੌਲੀ ਹੌਲੀ। ਫਿਰ ਮੈਨੂੰ ਕਿਸੇ ਨੇ ਸੁਜੈਸਟ ਕੀਤਾ ਸੀ ਕਿ ਤੁਸੀਂ, ਤੁਹਾਡੇ ਫੋਲੋਵਰ ਚੰਗੇ ਹੈਗੇ ਆ, ਤੁਸੀਂ ਪ੍ਰਮੋਸ਼ਨਾਂ ਕਰਿਆ ਕਰੋ। ਮੈਨੂੰ ਇਹ ਚੀਜ਼ ਦਾ ਨਹੀਂ ਪਤਾ ਹੁੰਦਾ ਸੀ ਕਿ ਆਪਾਂ ਪ੍ਰਮੋਸ਼ਨਾਂ ਕਰੀਦੀਆਂ ਕਿੱਦਾਂ। ਆਪਾਂ ਉਦੋਂ ਸਟਾਰਟ ਹੀ ਹੋਏ ਸੀ ਨਵਾਂ ਨਵਾਂ ਕਿ ਆਪਾਂ ਵੀਡੀਓ ਕਰਨੀ ਹੈ, ਆਪਾਂ ਮਤਲਬ ਬੜਾ ਵਧੀਆ ਖੁਸ਼ੀ ਹੁੰਦੀ ਸੀ ਕਿ ਇੱਦਾਂ ਕਰਨਾ ਹੈ, ਲੋਕਾਂ ਨੂੰ ਵੇਖ ਕੇ ਆਪਾਂ ਉਹੋ ਜਿਹੀ ਵੀਡੀਓ ਬਣਾ ਲੈਣੀ। ਪਰ ਹੌਲੀ ਹੌਲੀ ਸਮਝ ਆਉਂਦੀ ਹੈ ਨਾ ਕਿ ਇੱਦਾਂ ਦੀ ਚੀਜ਼ਾਂ ਨਹੀਂ ਅਪਲੋਡ ਕਰਨੀਆਂ ਚਾਹੀਦੀਆਂ। ਮੈਂ ਆਹ ਗਲਤੀ ਮੰਨਦੀ ਹਾਂ ਕਿ ਜੋ ਚੀਜ਼ ਮੇਰੇ ਕੋਲ ਪਹਿਲਾਂ ਅਪਲੋਡ ਹੋ ਗਈ ਆ, ਉਹ ਚੀਜ਼ ਨੂੰ ਮੈਂ ਸੋਰੀ ਵੀ ਮੰਗ ਲਈ। ਇੱਕ ਵਾਰੀ ਨਹੀਂ, ਪੰਜ ਛੇ ਵਾਰੀ ਸੋਰੀ ਮੰਗੀ ਮੈਂ, ਹਰ ਜਗ੍ਹਾ ਤੇ ਜਾ ਕੇ ਮੈਂ ਸੋਰੀ ਮੰਗੀ ਕਿ ਮ- ਮੇਰੇ ਫੈਮਿਲੀ ਇੱਥੋਂ ਤੱਕ ਕਿ ਰੋਣ ਹੱਕੇ ਆ ਗਏ ਸੀ ਕਿ ਅ, ਤੂੰ ਐਦਾਂ ਦੇ ਕੰਮ ਕੀਤੇ, ਤੈਨੂੰ ਐਦਾਂ। ਚਲੋ ਫੈਮਿਲੀ ਨੇ ਵੀ ਮੇਰੇ ਸਮਝਾਇਆ ਕਿ ਤੁਸੀਂ ਅੱਜ ਤੋਂ ਬਾਅਦ ਬੇਟਾ ਇਹੋ ਜਿਹੀ ਪੋਸਟ ਕਰਨਾ ਨਾ ਬੰਦ ਕਰ ਦਿਓ, ਕਿਉਂਕਿ ਇਹ ਆਪਣਾ ਇੱਜ਼ਤ ਦਾ ਸਵਾਲ ਹੁੰਦਾ ਹੈ। ਮੈਂ ਉਹ ਚੀਜ਼ ਬਿਲਕੁਲ ਬੰਦ ਕਰ ਦਿੱਤੀ, ਪਰ ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ, ਆਪਾਂ ਕੰਟੈਂਟ ਵੀ ਚੇਂਜ ਕਰ ਲਿੱਤਾ, ਸਾਰਾ ਕੁਝ ਚੇਂਜ ਕਰ ਲਿੱਤਾ, ਇਹ ਮੈਨੂੰ ਕਿਉਂ ਟਾਰਗੇਟ ਕਰ ਰਹੇ ਨੇ ਕਿ ਤੁਹਾਡੀ ਲਾਸ਼ ਨਹੀਂ ਲੱਭਣੀ, ਤੁਹਾਡੀ ਇਹ ਨਹੀਂ ਲੱਭਣੀ, ਜਾਂ ਤੇ ਫੇਮ ਦੇ ਚੱਕਰ 'ਚ ਜਾਂ ਤੇ ਮੈਨੂੰ ਇਹ ਨਹੀਂ ਪਤਾ ਕਿਉਂ ਕਰ ਰਹੇ ਨੇ। ਪਲੀਜ਼ ਮੈਨੂੰ ਇਹ ਚੀਜ਼ ਤੋਂ ਬੰਦ ਕੀਤਾ ਜਾਵੇ। ਮੈਂ ਆਹ ਚੀਜ਼ ਤੋਂ ਦੁਬਾਰਾ ਬਾਹਰ ਜਾਣਾ ਚਾਹੁੰਦੀ ਆ, ਮੈਂ ਆਹ ਚੀਜ਼ 'ਚ ਨਹੀਂ ਪੈਣਾ ਚਾਹੁੰਦੀ ਕੰਟਰੋਵਰਸੀ 'ਚ।